waheguru ਜੀ ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਛੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਹੁਕਮ ਅਨੁਸਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਤਾਈਂ ਵਸਾ ਕੇ ਸ੍ਰੀ ਗੋਇੰਦਵਾਲ ਸਾਹਿਬ ਦੀ ਯਾਤਰਾ ਕਰਨ ਵਾਸਤੇ ਗਏ, ਤਾਂ ਉੱਥੋਂ ਦੀ ਸੰਗਤ ਨੇ ਸਤਿਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ ਅਤੇ ਬੜੇ ਪਿਆਰ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ ਜੀ, ਪਹਿਲਾਂ ਤੀਸਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪਰਮੇਸ਼ਰ ਦੇ ਨਾਮ ਧਿਆਉਣ ਦਾ ਉਪਦੇਸ਼ ਬਖਸ਼ਿਆ ਕਰਦੇ ਸਨ, ਹੁਣ ਆਪ ਜੀ ਉਹਨਾਂ ਦਾ ਹੀ ਸਰੂਪ ਹੋ, ਕਿਰਪਾ ਕਰਕੇ ਆਪ ਜੀ ਵੀ ਅੰਮ੍ਰਿਤ ਉਪਦੇਸ਼ ਦੇ ਕੇ ਪਰਮੇਸ਼ਰ ਦੇ ਨਾਮ ਧਿਆਉਣ ਦੀ ਬਾਬਤ ਸਿੱਖਿਆ ਦਿਓ। ਤਾਂ ਸੁਣ ਕੇ ਸਤਿਗੁਰੂ ਜੀ ਨੇ ਧਨਾਸਰੀ ਰਾਗਣੀ ਵਿੱਚ ਛੰਤ ਜਸ ਰੂਪ ਕਾਵਿ ਤੇ ਸੰਗੀਤ ਨਾਲ ਮਿਲੀ ਹੋਈ ਬਾਣੀ ਦਾ ਇਹ ਸ਼ਬਦ ਪਹਿਲੇ ਸੁਰਤਾਲ ਵਿੱਚ ਮੰਗਲ ਕਰਦਿਆਂ ਉਪਦੇਸ਼ ਰੂਪ ਵਿੱਚ ਉਚਾਰਨ ਕੀਤਾ। ਪਾਤਸ਼ਾਹ ਮੰਗਲ ਕਰਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਹੇ ਪਿਆਰੇ ਜੀ, ਜੇਕਰ ਪਰਮੇਸ਼ਰ ਜੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਕਹੀਏ ਦਇਆ ਦ੍ਰਿਸ਼ਟੀ ਕਰਕੇ ਪੂਰੇ ਸਤਿਗੁਰਾਂ ਨਾਲ ਮਿਲਾ ਦੇਵੇ, ਤਾਂ ਉਸ ਦਾ ਅੰਮ੍ਰਿਤ ਨਾਮ ਜੀਉ ਹਿਰਦੇ ਵਿੱਚ ਧਿਆਈਦਾ ਹੈ। ਸਤਿਗੁਰ ਮਿਲੈ ਸੁਭਾਇ ਸਹਿਜ ਗੁਣ ਗਾਈਐ ਜੀਉ। ਹੇ ਪਿਆਰੇ ਜੀ, ਸੇ ਜੇਕਰ ਸਤਿਗੁਰਾਂ ਨੂੰ ਸੁਭਾਏ ਪ੍ਰੇਮ ਪੂਰਵਕ ਭਾਵਨਾ ਦੇ ਸਹਿਤ ਮਿਲਣਾ ਕਰੇ, ਤਾਂ ਸਹਿਜ ਸੁਤੇ ਸਿੱਧ ਹੀ ਪਰਮੇਸ਼ਰ ਦੇ ਸ਼ੁਭ ਗੁਣਾਂ ਨੂੰ ਗਾਈਦਾ ਹੈ। ਤਾਂ ਸਤਿਗੁਰ ਸਾਹਿਬ ਜੀ ਸਹਿਜ ਅਵਸਥਾ ਵਿੱਚ ਗੁਣਾਂ ਨੂੰ ਗਾਉਣ ਦੀ ਦਾਤ ਦੇ ਦਿੰਦੇ ਹਨ। ਗੁਣ ਗਾਏ ਵਿਗਸੈ ਸਦਾ ਅਨਦਿਨ ਜਾ ਆਪ ਸਾਚੇ ਭਾਵਏ। ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਜੀਵ ਦਾ ਚਿੱਤ ਵਿਗਸੈ ਖਿੜਾਉਂਦਾ ਹੈ ਤੇ ਸਦਾ ਕਹੀਏ ਹਮੇਸ਼ਾ ਹੀ ਰਾਤ ਦਿਨ ਭਾਵ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ। ਪਰ ਇਹ ਤਦੋਂ ਹੀ ਹੁੰਦਾ ਜਦੋਂ ਇਸ ਜੀਵ ਨੂੰ ਸੱਚੇ ਦਾ ਆਪਣਾ ਆਪ ਸਰੂਪ ਭਾ ਜਾਂਦਾ ਹੈ। ਜਾ ਕਹੀਏ ਜਦੋਂ ਆਪ ਹੀ ਜੀਵ ਸੱਚੇ ਪਰਮੇਸ਼ਰ ਨੂੰ ਪਾ ਜਾਂਦਾ, ਤਦੋਂ ਗੁਰਾਂ ਦੁਆਰਾ ਪਰਮੇਸ਼ਰ ਦੇ ਗੁਣਾਂ ਨੂੰ ਗਾ ਕਰਕੇ ਜੀਵ ਰਾਤ ਦਿਨੇ ਸਦਾ ਹੀ ਖਿੜਿਆ ਰਹਿੰਦਾ। ਨਾਨਕ ਭਗਤਾਂ ਸਦਾ ਵਿਗਾਸ ਹੈ, ਆਨੰਦ ਦੇ ਸਹਿਤ ਰਹਿੰਦਾ ਹੈ। ਅਹੰਕਾਰ ਹਉਮੈ ਤਜੈ ਮਾਇਆ ਸਹਿਜ ਨਾਮ ਸਮਾਵਏ।
ਜਦੋਂ ਜੀਵ ਗੁਣਾਂ ਦਾ ਹੰਕਾਰ, ਦੇਹ ਦੀ ਹੰਗਤਾ ਤੇ ਮਾਇਆ ਦੀ ਹੰਕਾਰ ਨੂੰ ਤਿਆਗ ਦਿੰਦਾ, ਫਿਰ ਸੁਤੇ ਸੇਧੀ ਜੀਵ ਦਾ ਮਨ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦਾ। ਜੀਵ ਨਾਮ ਜਪਣੇ ਕਰਕੇ ਸਹਿਜ ਸਰੂਪ ਵਿੱਚ ਸਮਾ ਜਾਂਦਾ। ਆਪ ਕਰਤਾ ਕਰੇ ਸੋਈ ਆਪ ਦੇ ਤਪਾਈਐ। ਉਹ ਆਪ ਹੀ ਕਰਤਾ ਕਰਨਹਾਰ ਪਰਮੇਸ਼ਰ ਗੁਰੂ ਰੂਪ ਹੋ ਕੇ ਸਿੱਖ ਦੇ ਤਾਈਂ ਉਪਦੇਸ਼ ਦੇਣਾ ਕਰਦਾ ਹੈ। ਉਹ ਆਪ ਹੀ ਕਰਤਾ ਪੁਰਖ ਅਧਿਕਾਰੀ ਹੋ ਕੇ ਨਾਮ ਦਾ ਅਭਿਆਸ ਕਰਦਾ ਹੈ ਅਤੇ ਜੇਕਰ ਆਪ ਹੀ ਉਹ ਗੁਰਾਂ ਦੁਆਰਾ ਨਾਮ ਦੀ ਦਾਤ ਦੇ ਦੇਵੇ ਤਦ ਹੀ ਨਾਮ ਦੀ ਦਾਤ ਪਾਈਦੀ। ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਹੇ ਪਿਆਰੇ ਜੀ, ਜੇਕਰ ਹਰੀ ਪਰਮੇਸ਼ਰ ਦਇਆ ਦ੍ਰਿਸ਼ਟੀ ਕਰ ਦੇਵੇ, ਜੀਉ ਹਿਰਦੇ ਵਿੱਚ ਗੁਰਾਂ ਦੁਆਰਾ ਨਾਮ ਨੂੰ ਧਿਆ ਕਰਕੇ ਧਿਆਈਦਾ ਹੈ। ਅੰਦਰ ਸਾਚਾ ਨੇਹ ਪੂਰੇ ਸਤਿਗੁਰੈ ਜੀਉ। ਹੇ ਪਿਆਰੇ ਜੀ, ਜਿਨ੍ਹਾਂ ਪੂਰਨ ਸਤਿਗੁਰਾਂ ਦੇ ਹਿਰਦੇ ਅੰਦਰ ਭਾਵ ਵਿੱਚ ਸੱਚੇ ਅਕਾਲ ਪੁਰਖ ਦਾ ਪ੍ਰੇਮ ਹੈ, ਨੇਹ ਹੈ, ਹੇ ਪਿਆਰੇ ਜੀ, ਸਾਡੇ ਹਿਰਦੇ ਵਿੱਚ ਪੂਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਸੱਚਾ ਨੇਹ ਪ੍ਰੇਮ ਹੈ। ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨ ਵੀਸਰੈ ਜੀਉ। ਹੇ ਪਿਆਰੇ ਜੀ, ਹਉ ਅਸੀਂ ਤਿਸ ਕਹੀਏ ਉਹਨਾਂ ਸਤਿਗੁਰਾਂ ਦੀ ਰਾਤ ਦਿਨੇ ਹੀ ਸੇਵੀ ਟਹਿਲ ਕਰੀਏ। ਉਹ ਸਤਿਗੁਰੂ ਜੀ ਮੈਂ ਕਹੀਏ ਮੈਨੂੰ ਕਦੇ ਵੀ ਵੀਸਰੈ ਭੁੱਲਦੇ ਨਹੀਂ। ਪਰਮੇਸ਼ਰ ਦਾ ਨਾਮ ਕਦੇ ਵੀ ਭੁੱਲਦਾ ਨਹੀਂ ਹੈ। ਕਦੇ ਨ ਵਿਸਾਰੀ ਅਨਦਿਨ ਸਮਾਰੀ ਜਾ ਨਾਮ ਲਈ ਤਾ ਜੀਵਾ। ਐਸੇ ਗੁਰਾਂ ਦੁਆਰਾ ਪ੍ਰਾਪਤ ਕੀਤੇ ਨਾਮ ਨੂੰ ਕਦੀ ਵੀ ਭੁਲਾਈਏ ਨਾ, ਰਾਤ ਦਿਨੇ ਹੀ ਸਮਾਰੀ ਚੇਤੇ ਕਰਦੇ ਰਹੀਏ। ਜਾ ਕਹੀਏ ਜਦੋਂ ਪਰਮੇਸ਼ਰ ਦਾ ਨਾਮ ਲਈਏ, ਉਚਾਰਨ ਕਰੀਏ ਤਾਂ ਆਤਮਿਕ ਜੀਵਨ ਵੱਲੋਂ ਜਿਉਂਦੇ ਹੋਈਦਾ। ਸਰਵਣੀ ਸੁਣੀ ਤਾਂ ਇਹੋ ਮਨ ਤ੍ਰਿਪਤੈ ਗੁਰਮੁਖ ਅੰਮ੍ਰਿਤ ਪੀਵਾ। ਜਦੋਂ ਹਰ ਵਕਤ ਪਰਮੇਸ਼ਰ ਦਾ ਨਾਮ ਸਰਵਣੀ ਕੰਨਾਂ ਨਾਲ ਸਰਵਣ ਕਰੀਦਾ ਤਾਂ ਕਹੀਏ ਤਦੋਂ ਸਾਡਾ ਇਹ ਮਨ ਹਿਰਦਾ ਮਾਇਆ ਦੇ ਪਦਾਰਥਾਂ ਵੱਲੋਂ ਤ੍ਰਿਪਤੈ ਰੱਜ ਜਾਂਦਾ ਹੈ। ਭਾਵ ਸਾਰੀਆਂ ਤ੍ਰਿਸ਼ਨਾ ਆਦਿ ਦੀਆਂ ਭੁੱਖਾਂ ਮਿਟ ਜਾਂਦੀਆਂ, ਕਿਉਂਕਿ ਅਸੀਂ ਨਾਮ ਅੰਮ੍ਰਿਤ ਮੁਖੀ ਗੁਰਾਂ ਦੀ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ ਪੀਣਾ ਕੀਤਾ ਹੈ। ਨਦਰ ਕਰੇ ਤਾ ਸਤਿਗੁਰ ਮੇਲੇ ਅਨਦਿਨ ਬਿਬੇਕ ਬੁੱਧ ਵਿਚਰੈ। ਜੇ ਪਰਮੇਸ਼ਰ ਦਇਆ ਨਦਰ ਦ੍ਰਿਸ਼ਟੀ ਕਰੇ ਤਾਂ ਸੱਚੇ ਗੁਰਾਂ ਦੇ ਨਾਲ ਮਿਲਦਾ ਹੈ। ਫਿਰ ਜੇਕਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਨ ਤਾਂ ਅਨਦਿਨ ਰਾਤ ਦਿਨ ਹੀ ਬੁੱਧੀ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦੀ ਵਿਵੇਕ ਵਿਚਾਰ ਵਿਚਰੈ ਵਿਚਾਰੀ ਦੀ ਹੈ। ਬੁੱਧੀ ਰਾਤ ਦਿਨ ਹੀ ਵਿਵੇਕ ਵਿੱਚ ਵਿਚਰੈ ਵਿਚਰਦੀ ਹੈ।
ਅੰਦਰ ਸਾਚਾ ਨੇਹ ਪੂਰੇ ਸਤਿਗੁਰੈ। ਪੂਰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੁਆਰਾ ਸਾਡੇ ਹਿਰਦੇ ਵਿੱਚ ਸਾਚਾ ਕੀਏ ਸੱਚੇ ਅਕਾਲ ਪੁਰਖ ਦਾ ਨੇਹ ਪ੍ਰੇਮ ਹੈ। ਸਤ ਸੰਗਤ ਮਿਲੈ ਵਡਭਾਗ ਤਾ ਹਰ ਰਸ ਆਵੈ ਜੀਉ। ਹੇ ਪਿਆਰੇ ਜੀ, ਜਦੋਂ ਵੱਡਿਆਂ ਭਾਗਾਂ ਕਰਕੇ ਸਤ ਸੰਗਤ ਦੀ ਮਿਲੈ ਹੁੰਦਾ ਪ੍ਰਾਪਤੀ ਹੁੰਦੀ, ਤਾਂ ਕਹੀਏ ਤਦੋਂ ਜੀਵ ਦੇ ਜੀਉ ਹਿਰਦੇ ਵਿੱਚ ਸੱਚੇ ਪਰਮੇਸ਼ਰ ਦੇ ਨਾਮ ਦਾ ਰਸ ਆਨੰਦ ਆਵੇ ਆਉਂਦਾ ਹੈ, ਨਾਮ ਦਾ ਰਸ ਸਵਾਦ ਆਉਣ ਲੱਗ ਜਾਂਦਾ ਹੈ। ਅਤੇ ਅਨਦਿਨ ਰਹਿ ਲਿਵ ਲਾਏ ਤਾ ਸਹਿਜ ਸਮਾਵੈ ਜੀਉ। ਹੇ ਪਿਆਰੇ ਜੀ, ਜੋ ਜੀਵ ਅਨਦਿਨ ਰਾਤ ਦਿਨੇ ਪਰਮੇਸ਼ਰ ਦੇ ਨਾਮ ਵਿੱਚ ਲਿਵ ਬਿਰਤੀ ਲਾਏ ਲਗਾ ਕੇ ਰਹਿੰਦਾ, ਤਾਂ ਉਹ ਸਹਿਜ ਸੁਤੇ ਸਿੱਧ ਹੀ waheguru ਵਿੱਚ ਸਮਾਵੈ ਸਮਾ ਅਭੇਦ ਹੋ ਜਾਂਦਾ ਹੈ। ਸਹਿਜ ਸਮਾਵੈ ਤਾ ਹਰ ਮਨ ਭਾਵੈ ਸਦਾ ਅਤੀਤ ਬੈਰਾਗੀ। ਜਦੋਂ ਜੀਵ ਸ਼ਾਂਤੀ ਪੂਰਵਕ ਗੁਰਾਂ ਦੇ ਸ਼ਬਦ ਵਿੱਚ ਲੀਨ ਹੁੰਦਾ ਹੈ, ਤਦੋਂ ਪਰਮੇਸ਼ਰ ਦੇ ਮਨ ਵਿੱਚ ਪਾ ਜਾਂਦਾ ਹੈ। ਹਮੇਸ਼ਾ ਹੀ ਮਾਇਆ ਸੰਬੰਧੀਆਂ ਆਦਿ ਦੇ ਮੋਹ ਵੱਲੋਂ ਅਤੀਤ ਨਿਰਲੇਪ ਹੋ ਕੇ ਵੈ ਬੈਰਾਗੀ ਵਿਰਾਗਵਾਨ ਹੋ ਜਾਂਦਾ। ਸਦਾ ਹੀ ਦੁਨੀਆ ਵਿੱਚ ਅਤੀਤ ਵਿਰਕਤ ਹੋ ਕੇ ਬੈਰਾਗ ਦੇ ਸਹਿਤ ਰਹਿੰਦਾ ਹੈ। ਹਲਤ ਪਲਤ ਸੋਭਾ ਜਗ ਅੰਤਰ RAM ਨਾਮ ਲਿਵ ਲਾਗੀ। ਉਸ ਦੀ ਜੱਗ ਸੰਸਾਰ ਦੇ ਅੰਦਰ ਤੇ ਹਲਤ ਇਸ ਲੋਕ ਤੇ ਪਲਤ ਪਰਲੋਕ ਵਿੱਚ ਉਸ ਜੱਗ ਸੰਸਾਰੀ ਜੀਵ ਦੀ ਲੋਕ ਪਰਲੋਕ ਵਿੱਚ ਸੋਭਾ ਵਡਿਆਈ ਹੁੰਦੀ ਹੈ, ਜਿਸ ਦੀ RAM ਪਰਮੇਸ਼ਰ ਦੇ ਨਾਮ ਵਿੱਚ ਲਿਵ ਬਿਰਤੀ ਲੱਗ ਗਈ ਹੈ, ਜੁੜ ਗਈ ਹੈ। ਹਰਖ ਸੋਗ ਦੁਹਾ ਤੇ ਮੁਕਤਾ ਜੋ ਪ੍ਰਭ ਕਰੇ ਸੋ ਭਾਵਏ। ਉਹ ਗੁਰਮੁਖ ਜਨ ਪਦਾਰਥਾਂ ਦੀ ਪ੍ਰਾਪਤੀ ਹੋਈ ਤੋਂ ਹਰਖ ਖੁਸ਼ ਤੇ ਪਦਾਰਥਾਂ ਦੀ ਅਪ੍ਰਾਪਤੀ ਤੋਂ ਭਾਵ ਪ੍ਰਾਪਤਾਂ ਦੇ ਖੁੱਸ ਜਾਣ ਤੋਂ, ਖਤਮ ਹੋਣ ਤੋਂ ਸੋਗ ਗਮ ਇਹਨਾਂ ਦੋਨਾਂ ਬੰਧਨਾਂ ਤੋਂ ਮੁਕਤਾ ਸੁਤੰਤਰ ਹੈ। ਜਿਹੜਾ ਕੁਝ ਪ੍ਰਭ ਪਰਮੇਸ਼ਰ ਕਰਦਾ ਹੈ ਸੋ ਕਹੀਏ ਉਹ ਹੀ ਉਸ ਨੂੰ ਭਾਉਂਦਾ ਚੰਗਾ ਲੱਗਦਾ। ਸਤ ਸੰਗਤ ਮਿਲੈ ਵਡਭਾਗ ਤਾ ਹਰ ਰਸ ਆਵੈ ਜੀਉ। ਹੇ ਪਿਆਰੇ ਜੀ, ਜਦੋਂ ਵੱਡਿਆਂ ਭਾਗਾਂ ਕਰਕੇ ਸਤ ਸੰਗਤ ਕਰਨੀ ਮਿਲਦੀ ਹੈ ਤਾਂ ਪਰਮੇਸ਼ਰ ਦਾ ਰਸ ਆਨੰਦ ਆ ਕੇ ਪ੍ਰਾਪਤ ਹੁੰਦਾ। ਦੂਜੈ ਭਾਇ ਦੁਖ ਹੋਏ ਮਨਮੁਖ ਜਮ ਜੋਹਿਆ ਜੀਉ।
ਹੇ ਪਿਆਰੇ ਜੀ, ਦੂਜੈ ਕਹੀਏ ਦ્વੈਤ ਭਾਵ ਵਿੱਚ ਲੱਗਣ ਵਾਲੇ ਪੁਰਖ ਨੂੰ ਜੰਮਣ ਮਰਨ ਦਾ ਦੁੱਖ ਹੀ ਪ੍ਰਾਪਤ ਹੁੰਦਾ ਹੈ ਤੇ ਉਸ ਮਨਮੁਖ ਨੂੰ ਜਮਾਂ ਨੇ ਜੋਹਿਆ ਨਾਮ ਦੇਖਣ ਦਾ ਤਾੜਨ ਦਾ ਹੈ, ਭਾਵ ਤਾੜਨਾ ਕੀਤਾ ਹੈ, ਜਮਾਂ ਨੇ ਤੱਕਣਾ ਕੀਤਾ ਹੈ। ਹਾਇ ਹਾਇ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ। ਹੇ ਪਿਆਰੇ ਜੀ, ਮਨਮੁਖ ਪੁਰਖ ਦੁਖਦਾਇਕ ਮਾਇਆ ਦਾ ਮੋਹਿਤ ਕੀਤਾ ਹੋਇਆ ਹੈ, ਇਸ ਕਰਕੇ ਦਿਨ ਰਾਤ ਰਾਤ ਦਿਨੇ ਨਰਕਾਂ ਵਿੱਚ ਜੂਨਾਂ ਵਿੱਚ ਪਿਆ ਹੋਇਆ ਹਾਏ ਹਾਏ ਹਾਹਾਕਾਰ ਕਰਦਾ ਰਹਿੰਦਾ ਹੈ। ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਵੈ। ਮਨਮੁਖ ਜੀਵ ਦੁਖ ਰੂਪ ਮਾਇਆ ਦਾ ਮੋਹਿਆ ਹੋਇਆ ਹੰਗਤਾ ਕਰਕੇ ਰੋਹਿਆ ਕ੍ਰੋਧਿਤ ਗੁੱਸੇ ਦੇ ਸਹਿਤ ਰਹਿੰਦਾ, ਭਾਵ ਬੜਾ ਕ੍ਰੋਧੀ ਸੁਭਾਅ ਹੋ ਜਾਂਦਾ ਤੇ ਮੇਰੀ ਦੇਹ ਮੇਰੀ ਦੌਲਤ ਇਉਂ ਕਰਦਿਆਂ ਹੀ ਸਾਰੀ ਉਮਰ ਵਿਹਾਵੈ ਬਿਤਾਉਂਦਾ ਬਤੀਤ ਕਰਦਾ ਹੈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵੈ। ਜਿਹੜਾ ਪ੍ਰਭ ਪਰਮੇਸ਼ਰ ਦਾਤਾਂ ਦਿੰਦਾ ਹੈ ਉਸ ਨੂੰ ਮਨਮੁਖ ਜੀਵ ਚੇਤੈ ਯਾਦ ਨਹੀਂ ਕਰਦਾ, ਇਸ ਲਈ ਅੰਤ ਅਖੀਰ ਦੇ ਸਮੇਂ ਪਰਲੋਕ ਨੂੰ ਗਿਆ ਹੋਇਆ ਪਸ਼ਚਾਤਾਪ ਕਰਦਾ ਹੈ, ਰੋਂਦਾ ਹੈ। ਬਿਨ ਨਾਵੈ ਕੋ ਸਾਥ ਨ ਚਾਲੈ, ਪੁੱਤਰ ਕਲੱਤਰ ਮਾਇਆ ਧੋਹਿਆ। ਪਰਮੇਸ਼ਰ ਦੇ ਨਾਮ ਤੋਂ ਬਗੈਰ ਕੋਈ ਵੀ ਪਰਲੋਕ ਨੂੰ ਸਾਥ ਨਾਲ ਨਹੀਂ ਜਾਂਦਾ, ਨਹੀਂ ਚੱਲਦਾ। ਪੁੱਤਰ, ਕਲੱਤਰ, ਇਸਤਰੀ ਤੇ ਮਾਇਆ ਆਦਿ ਸਭ ਧੋਇਆ ਛਲ ਰੂਪ ਆ। ਦੂਜੈ ਪਾਇ ਦੁਖ ਹੋਇ, ਮਨਮੁਖ ਜਮ ਜੋਹਿਆ ਜੀਉ। ਹੇ ਪਿਆਰੇ ਜੀ, ਜਿਸ ਪੁਰਖ ਨੇ ਦਵੈਤ ਭਾਵ ਵਿੱਚ ਲੱਗਣੇ ਕਰਕੇ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ, ਉਸ ਨੂੰ ਜੰਮਣ ਮਰਨ ਦਾ ਦੁੱਖ ਪ੍ਰਾਪਤ ਹੁੰਦਾ। ਐਸੇ ਮਨਮੁਖ ਮਨ ਦੇ ਆਖੇ ਲੱਗਣ ਵਾਲੇ ਪੁਰਖ ਨੂੰ ਜਮਾਂ ਨੇ ਜੋਹਿਆ ਤਾੜਨਾ ਤੱਕਣਾ ਕੀਤਾ ਹੈ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਇਆ ਜੀਉ। ਹੇ ਪਿਆਰੇ ਜੀ, ਜਿਸ ਗੁਰਮੁਖ ਜਨ ਨੂੰ ਪਰਮੇਸ਼ਰ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਗੁਰਾਂ ਦੀ ਸੰਗਤ ਨਾਲ ਮਿਲਾ ਲੈਂਦਾ ਹੈ, ਉਸਨੇ ਹਰ ਪਰਮੇਸ਼ਰ ਦੇ ਮਹਿਲ ਸਰੂਪ ਰੂਪੀ ਘਰ ਨੂੰ ਪਾ ਲਿਆ। ਹੇ ਹਰ ਪਰਮੇਸ਼ਰ ਜੀ, ਆਪ ਜੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਸਾਨੂੰ ਗੁਰਾਂ ਦੀ ਸੰਗਤ ਦੁਆਰਾ ਆਪਣੇ ਨਾਲ ਮੇਲ ਲਵੋ, ਆਪਣੇ ਨਾਮ ਨਾਲ ਮੇਲ ਲਵੋ, ਜਿਸ ਕਰਕੇ ਅਸੀਂ ਤੁਰੀਆ ਪਦ ਰੂਪੀ ਮਹਿਲ ਨੂੰ ਪਾਉਣਾ ਕਰੀਏ।
ਸਦਾ ਰਹੈ ਕਰ ਜੋੜ ਪ੍ਰਭ ਮਨ ਭਾਇਆ ਜੀਉ। ਹੇ ਪਿਆਰੇ ਜੀ, ਜੋ ਪੁਰਖ ਹਮੇਸ਼ਾ ਪਰਮੇਸ਼ਰ ਗੁਰਾਂ ਦੇ ਅੱਗੇ ਮਨ ਬੁੱਧ ਰੂਪੀ ਹੱਥ ਜੋੜ ਕੇ ਬਿਰਤੀ ਨੂੰ ਨਾਮ ਵਿੱਚ ਟਿਕਾਉਣ ਰੂਪ ਟਿਕਿਆ ਰਹਿੰਦਾ, ਉਹ ਪਰਮੇਸ਼ਰ ਦੇ ਮਨ ਵਿੱਚ ਪਾ ਜਾਂਦਾ। ਪ੍ਰਭ ਮਨ ਭਾਵੈ ਤਾ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਜਦੋਂ ਪਰਮੇਸ਼ਰ ਦੇ ਮਨ ਵਿੱਚ ਭਾ ਜਾਂਦਾ ਹੈ, ਤਦੋਂ ਉਸਦੇ ਹੁਕਮ ਦੁਆਰਾ waheguru ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ। ਇਉਂ ਜਿਸ ਨੇ ਹੁਕਮ ਨੂੰ ਮੰਨਿਆ ਹੈ, ਉਸੇ ਨੇ ਹੀ ਸੁਖ ਆਨੰਦ ਸਰੂਪ ਨੂੰ ਪਾਉਣਾ ਕੀਤਾ ਹੈ। ਅਨਦਿਨ ਜਪਤ ਰਹਿ ਦਿਨ ਰਾਤੀ, ਸਹਜੇ ਨਾਮ ਧਿਆਇਆ। ਉਹ ਰਾਤ ਦਿਨੇ ਅਨਦਿਨ ਨਾਮ ਇੱਕ ਰਸ ਰਸਨਾ ਕਰਕੇ ਨਾਮ ਨੂੰ ਜਪਦਾ ਰਹਿੰਦਾ ਹੈ ਤੇ ਮਨ ਕਰਕੇ ਸਹਿਜੇ ਹੀ ਨਾਮ ਨੂੰ ਧਿਆਉਂਦਾ ਰਹਿੰਦਾ ਹੈ। ਅਤੇ ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵਏ। ਸਤਿਗੁਰੂ ਪਾਤਸ਼ਾਹ ਜੀ ਕਥਨ ਕਰਦੇ ਹਨ ਕਿ ਹੇ ਪਿਆਰੇ ਜੀ, ਉਸ ਨਾਮੋ ਨਾਮ ਜਪਣ ਵਾਲੇ ਗੁਰਮੁਖ ਜਨ ਨੂੰ ਨਾਮ ਪ੍ਰਸਿੱਧ ਪਰਮੇਸ਼ਰ ਦੀ ਪ੍ਰਾਪਤੀ ਰੂਪ ਵਡਿਆਈ ਮਿਲਦੀ ਹੈ। ਨਾਮੋ ਨਾਮ, ਨਾਮ ਹੀ ਨਾਮ ਜਪਣ ਦੀ ਵਡਿਆਈ ਮਿਲਦੀ ਹੈ। ਇਸੇ ਕਰਕੇ ਗੁਰਮੁਖਾਂ ਦੇ ਹਿਰਦੇ ਵਿੱਚ ਨਾਮ ਹੀ ਪਾਉਂਦਾ ਹੈ। ਕਰ ਕਿਰਪਾ ਲੇਹੁ ਮਿਲਾਏ, ਮਹਿਲ ਹਰ ਪਾਵਏ ਜੀਉ। ਹੇ ਪਿਆਰੇ ਜੀ, ਜਿਸ ਗੁਰਮੁਖ ਜਨ ਨੂੰ ਪਰਮੇਸ਼ਰ ਦਇਆ ਦ੍ਰਿਸ਼ਟੀ ਕਰਕੇ ਗੁਰਾਂ ਦੀ ਸੰਗਤ ਨਾਲ ਮਿਲਾ ਲੈਂਦਾ ਹੈ, ਉਸ ਨੇ ਪਰਮੇਸ਼ਰ ਦੇ ਸਰੂਪ ਰੂਪੀ ਮਹਿਲ ਅਸਥਾਨ ਨੂੰ ਪਾ ਲਿਆ ਹੈ। ਹੇ ਮੇਰੇ waheguru ਜੀ, ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਆਪਣੇ ਨਾਲ ਮੇਲ ਲਵੋ, ਜਿਸ ਕਰਕੇ ਅਸੀਂ ਵੀ ਅਧਿਕਾਰੀ ਹੋ ਕੇ ਤੁਹਾਡੇ ਤੁਰੀਆ ਪਦ ਰੂਪੀ ਮਹਿਲ ਨੂੰ ਪਾਉਣਾ ਕਰੀਏ ਜੀ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।